ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ।
ਧੰਨ ਗੁਰੂ ਰਾਮਦਾਸ ਸਾਹਿਬ ਜੀ ਲੰਗਰ ਸੇਵਾ ਸਥਾਨ ਪੁਰਹੀਰਾਂ ਵਿਖੇ ਸਾਲਾਨਾ ਗੁਰਮਤਿ ਸਮਾਗਮ 4 ਅਕਤੂਬਰ ਦਿਨ ਸ਼ਨੀਵਾਰ ਨੂੰ ਕਰਵਾਇਆ ਜਾ ਰਿਹਾ ਹੈ, ਜਿਸ ਦੀਆਂ ਤਿਆਰੀਆਂ ਜ਼ੋਰਾਂ ਤੇ ਚੱਲ ਰਹੀਆਂ ਹਨ। ਸਮਾਗਮ ਨੂੰ ਲੈ ਕੇ ਪ੍ਰਬੰਧਕਾਂ ਤੇ ਸੇਵਾਦਾਰਾਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। ਇਸ ਸੰਬੰਧੀ ਮੈਨੇਜਰ ਗੁਰਲਿਆਕਤ ਸਿੰਘ ਬਰਾੜ ਨੇ ਦੱਸਿਆ ਕਿ 4 ਅਕਤੂਬਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ। ਉਪਰੰਤ 3 ਵਜੇ ਤੋਂ ਲੈ ਕੇ ਰਾਤ 12 ਵਜੇ ਤੱਕ ਗੁਰਮਤਿ ਸਮਾਗਮ ਹੋਵੇਗਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ Ajit Web TV ਤੇ ਅੱਜ ਅਸੀਂ ਪਹੁੰਚੇ ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਲੰਗਰ ਸੇਵਾ ਪੁਰਹੀਰਾਂ, ਜਿੱਥੇ ਕਿ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਕੀਤੀ ਜਾ ਰਹੀ ਹੈ। ਲੰਗਰ ਦੇ ਨਾਲ ਅਲੱਗ-ਅਲੱਗ ਸ਼ਹਿਰਾਂ ਲਈ ਇੱਥੋਂ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਅੱਜ ਗੱਲ ਕਰਾਂਗੇ ਅਸੀਂ ਬਰਾੜ ਸਾਹਿਬ ਨਾਲ, ਜਾਣਾਂਗੇ ਕੀ ਕੀ ਅੱਗੇ ਇਹਨਾਂ ਦੇ ਆਉਣ ਵਾਲੇ ਕੀਰਤਨ ਦਰਬਾਰ ਦੀ ਕਿੱਦਾਂ ਤਿਆਰੀ ਕੀਤੀ ਜਾ ਰਹੀ ਹੈ। ਬਰਾੜ ਸਾਹਿਬ, ਤੁਹਾਡਾ ਅਜੀਤ ਤੇ ਬਹੁਤ ਬਹੁਤ ਧੰਨਵਾਦ।
ਤੁਹਾਡਾ ਜੀ ਵੀ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਪਹਿਲਾਂ ਸਾਨੂੰ ਸਮੇਂ ਦਿੱਤਾ। ਇਹ ਆਪਾਂ ਜੋ ਲੰਗਰ ਸੇਵਾ ਇੱਥੇ ਚਲਾਈ ਜਾ ਰਹੀ, ਕਦੋਂ ਤੋਂ ਚਲਾਈ ਜਾ ਰਹੀ ਹੈ?
ਇਹ 2018 ਦੇ ਵਿੱਚ ਆਪਾਂ ਪਹਿਲਾ ਸਮਾਗਮ ਕਰਾਇਆ ਸੀਗਾ, ਓਪਨਿੰਗ ਹੋਈ ਸੀ ਤੇ 2019 ਫਰਵਰੀ ਤੋਂ ਇਹ ਸੇਵਾ ਸ਼ੁਰੂ ਹੋਈ ਸੀਗੀ। ਹਾਂਜੀ।
ਜਿਹੜੀ ਇਹ ਸੇਵਾ ਭਾਈ ਮਨਜੀਤ ਸਿੰਘ ਜੀ ਵੱਲੋਂ ਨਿਰੰਤਰ ਕੀਤੀ ਜਾ ਰਹੀ ਹੈ, ਉਹਨਾਂ ਤੋਂ ਇਲਾਵਾ ਹੋਰ ਇਹ ਕੌਣ ਐਸੇ ਸ਼ਖਸੀਅਤਾਂ ਨੇ ਜੋ ਇਹਨਾਂ ਨਾਲ ਜੁੜੀਆਂ ਨੇ?
ਭਾਈ ਮਨਜੀਤ ਸਿੰਘ ਦੇ ਨਾਲ ਜਿੱਦਾਂ ਕਿ ਮਾਨਤ ਸਾਡੇ ਭਾਈ ਪਿੰਦਰਪਾਲ ਸਿੰਘ ਜੀ, ਗਿਆਨੀ ਪਿੰਦਰਪਾਲ ਸਿੰਘ ਹੁਣੀ ਆ, ਜਿਹੜੇ ਆਪਣੇ ਪ੍ਰਸਿੱਧ ਕਥਾਵਾਚਕ ਨੇ, ਗਿਆਨੀ ਜੀ ਨੇ, ਤੇ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਆ, ਬੜਾ ਮਾਣ ਆ ਉਹਨਾਂ ਦਾ, ਹਨਾ ਜੀ। ਤੇ ਉਹ ਵੀ ਇਹਨਾਂ ਦੇ ਨਾਲ ਆ, ਪੂਰੇ ਅਟੈਚ ਨੇ। ਉਹ ਵੀ ਆਪਣਾ ਦਸਵੰਧ, ਆਪਣੇ ਬੱਚਿਆਂ ਦਾ ਦਸਵੰਧ ਤੇ ਨਾਲ ਮਿਲ ਜੁਲ ਕੇ ਉਹਨਾਂ ਦੀ ਸਕੀਮ ਦੇ ਨਾਲ ਹੀ ਇਹ ਜਿਹੜੀ ਸੇਵਾ ਚੱਲੀ ਸੀ।
ਇਹ ਸੇਵਾ ਸ਼ੁਰੂ ਹੋਣ ਤੋਂ ਬਾਅਦ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਗੱਡੀਆਂ ਭੇਜਣ ਦਾ ਕਿੱਦਾਂ ਖਿਆਲ ਆਇਆ?
ਗੱਡੀਆਂ ਦਾ ਖਿਆਲ ਇਦਾਂ ਹੀ ਬੈਠੇ ਸੀਗੇ, ਜਿੱਦਾਂ ਤੁਹਾਨੂੰ ਭਾਈ ਸਾਹਿਬ ਦਾ ਨਾਮ ਲਿਆ, ਭਾਈ ਗਿਆਨੀ ਸਾਹਿਬ ਪਿੰਦਰਪਾਲ ਸਿੰਘ ਜੀ, ਉਹਨਾਂ ਦੇ ਕੋਲੇ ਬੈਠੇ ਸੀ, ਮੈਂ ਵੀ ਉਸ ਟਾਈਮ ਨਾਲ ਸੀਗਾ। ਤੇ ਭਾਈ ਸਾਹਿਬ ਕਹਿੰਦੇ ਵੀ ਇਦਾਂ ਕਰਕੇ ਜਿਹੜੀ ਆਪਾਂ ਸੇਵਾ ਸ਼ੁਰੂ ਕਰਨੀ ਵੀ ਕਿੱਥੋਂ ਸ਼ੁਰੂ ਕੀਤੀ ਜਾਵੇ। ਤੇ ਗਿਆਨੀ ਜੀ ਕਹਿੰਦੇ ਵੀ ਜਿਹੜੇ ਸਿਵਲ ਹਸਪੀਟਲ, ਸਰਕਾਰੀ ਹਸਪੀਟਲ ਹੈ, ਉੱਥੇ ਜ਼ਿਆਦਾ ਲੋੜਵੰਦ ਜਾਂਦੇ ਨੇ, ਜਿਨ੍ਹਾਂ ਕੋਲੇ ਘੱਟ ਪੈਸੇ ਹੁੰਦੇ ਨੇ, ਤੇ ਇਹੀ ਮੇਨ ਜਗ੍ਹਾ ਹੈਗੀ ਹੈ, ਇੱਥੋਂ ਹੀ ਆਪਾਂ ਸੇਵਾ ਸ਼ੁਰੂ ਕਰ ਸਕਦੇ। ਤੇ ਫਿਰ ਉਦੋਂ ਹੀ ਮਨ ਦੇ ਵਿੱਚ ਖਿਆਲ ਆਇਆ ਸੀ ਭਾਈ ਸਾਹਿਬ ਦੇ, ਤੇ ਫਿਰ ਇਸ ਕਰਕੇ ਸਰਕਾਰੀ ਹਸਪੀਟਲ ਚੁਣੇ ਸੀਗੇ ਜੀ।
ਜੀ, ਤੇ ਇੱਕ ਪੰਜਾਬ ਦੇ ਵਿੱਚ ਕਿੰਨੇ ਜ਼ਿਲ੍ਹਿਆਂ ਵਿੱਚ, ਕਿੰਨੇ ਸ਼ਹਿਰਾਂ ਵਿੱਚ ਆਪਣੀਆਂ ਗੱਡੀਆਂ ਜਾ ਰਹੀਆਂ ਨੇ ਤੇ ਕਿੰਨੀਆਂ ਟੋਟਲ ਆਪਣੀਆਂ ਗੱਡੀਆਂ ਇਹ ਲੰਗਰ ਸੇਵਾ ਚੱਲ ਰਹੀਆਂ ਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਚੱਲਦੀ ਹੈ?
ਆਪਣੇ ਜੀ ਸੇਵਾ ਤਾਂ ਜਦੋਂ ਸਵੇਰ ਤੋਂ ਸਾਡੀ ਰਾਤ ਨੂੰ 2 ਵਜੇ ਖਾਣਾ ਬਣਨਾ ਸ਼ੁਰੂ ਹੋ ਜਾਂਦਾ, ਤੇ ਜਿਹੜੀਆਂ ਸਾਡੀਆਂ ਗੱਡੀਆਂ 7 ਵਜੇ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਇੱਥੋਂ। ਜਿਹਨੇ ਜੇ ਕਿ ਤਰਨ ਤਾਰਨ ਜਾਣਾ ਜਾਂ ਫਤਿਹਗੜ੍ਹ ਸਾਹਿਬ ਜਾਣਾ ਹੈ, ਮੋਹਾਲੀ ਜਾਣਾ, ਅਨੰਦਪੁਰ ਸਾਹਿਬ ਜਾਣਾ ਹੈ, ਉਹ ਗੱਡੀਆਂ ਮਤਲਬ 7 ਵਜੇ ਉਹਦੇ ਟਾਈਮ ਦੇ ਹਿਸਾਬ ਨਾਲ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ, ਜਿਹੜੀਆਂ ਕਿ ਲਗਭਗ 10 ਕੁ ਵਜੇ ਨੂੰ ਹਰ ਇੱਕ ਜਗ੍ਹਾ ਤੇ ਆਪਣੀ ਗੱਡੀ, ਪੰਜਾਬ ਦੇ ਹਰ ਇੱਕ ਕੋਨੇ ਤੇ ਗੱਡੀ ਪਹੁੰਚ ਜਾਂਦੀ ਹੈ।
ਟੋਟਲ ਕਿੰਨੀਆਂ ਗੱਡੀਆਂ ਹੈਗੀਆਂ ਨੇ?
ਆਪਣੇ ਕੋਲ 50 ਗੱਡੀਆਂ ਜੀ। ਵੈਸੇ ਲਗਭਗ ਸਾਰੇ ਪੰਜਾਬ ਪੂਰਾ ਟੋਟਲੀ ਕੰਪਲੀਟ ਹੈ। ਹਰ ਇੱਕ ਸ਼ਹਿਰ ਦੇ ਵਿੱਚ ਜਿੱਥੇ ਵੀ ਸਿਵਲ ਹਸਪੀਟਲ, ਵੱਡੇ ਸਿਵਲ ਹਸਪੀਟਲ ਨੇ ਜਾਂ ਛੋਟੇ ਨੇ, ਜਾਂ ਆਪਣੇ ਜਿੱਦਾਂ ਉਹਦੇ ਵਿੱਚ ਆਪਣੇ ਹੁਸ਼ਿਆਰਪੁਰ ਦੇ ਦਸੂਹਾ ਆ ਗਿਆ, ਮੁਕੇਰੀਆਂ ਆ ਗਈਆਂ, ਆਪਣੇ ਕਪੂਰਥਲੇ ਦੇ ਵਿੱਚ ਫਗਵਾੜਾ ਆ ਗਿਆ, ਜਲੰਧਰ ਦੇ ਵਿੱਚ ਨਕੋਦਰ ਆ ਗਿਆ, ਆ ਦੂਜਾ ਆਪਣਾ ਨਕੋਦਰ ਵੀ ਆ ਗਿਆ, ਫਿਲੌਰ ਵੀ ਆ ਗਿਆ। ਇਸ ਤਰੀਕੇ ਨਾਲ ਸਾਰੇ ਹਸਪੀਟਲਾਂ 'ਚ ਪੰਜਾਬ ਦੇ ਜਿੰਨੇ ਵੀ ਸਿਵਲ ਹਸਪੀਟਲ ਉਹਨਾਂ 'ਚ ਗੱਡੀਆਂ ਪਹੁੰਚਦੀਆਂ।
ਜੀ, ਇਹ ਦੱਸਿਆ ਜਾ ਰਿਹਾ ਕਿ ਜਿਹੜੀ ਇਹ ਸੇਵਾ ਨਿਰੰਤਰ ਪੀਜੀਆਈ ਤੱਕ ਪਹੁੰਚਾਈ ਜਾ ਰਹੀ ਹੈ। ਪੀਜੀਆਈ ਦੇ ਜਿਹੜੇ ਕਾਫੀ ਮਰੀਜ਼ ਜਿਹੜਾ ਜਿਹਨਾਂ ਨੂੰ ਖਾਣੇ ਤੋਂ ਵਾਂਝੇ ਰਹੇ ਨੇ, ਉਹਨਾਂ ਲਈ ਵੀ ਇਹ ਸੇਵਾ ਦਿੱਤੀ ਜਾ ਰਹੀ ਹੈ।
ਹਾਂਜੀ, ਹਰ ਇੱਕ ਹਸਪੀਟਲ ਦੇ ਵਿੱਚ ਪੀਜੀਆਈ ਹੋ ਗਿਆ, ਮੋਹਾਲੀ ਸਿਵਲ ਹੋ ਗਿਆ, ਆਪਣਾ ਫਗਵਾੜਾ ਦੂਜਾ ਹੋ ਗਿਆ, ਰੋਪੜ ਹੋ ਗਿਆ, ਅਨੰਦਪੁਰ ਸਾਹਿਬ ਹੋ ਗਿਆ, ਗੜ੍ਹਸ਼ੰਕਰ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਆਪਣਾ ਇੱਧਰ ਨੂੰ ਚਲੇ ਜਾਓ ਹੁਸ਼ਿਆਰਪੁਰ ਹੋ ਗਿਆ, ਦਸੂਹਾ ਹੋ ਗਿਆ, ਮੁਕੇਰੀਆਂ ਹੋ ਗਿਆ, ਬਾਬਾ ਬਕਾਲਾ ਹੋ ਗਿਆ, ਬਟਾਲਾ ਹੋ ਗਿਆ, ਅੰਮ੍ਰਿਤਸਰ ਸਾਹਿਬ ਹੋ ਗਿਆ, ਤਰਨ ਤਾਰਨ ਹੋ ਗਿਆ, ਜਿਹੜੇ ਪਾਸੇ ਨੂੰ ਵੀ ਜਾਓ ਸਾਰੇ ਪਾਸੇ ਗੱਡੀਆਂ ਚੱਲਦੀਆਂ।
ਇਹ ਤਾਂ ਗੱਲ ਕੀਤੀ ਜਾਵੇ ਲੰਗਰ ਸੇਵਾ ਜੋ ਕਿ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਨਾਂ ਤੇ ਚੱਲ ਰਹੀ ਹੈ, ਨਾਲ ਪਿਛਲੇ ਸਮੇਂ ਤੋਂ ਆਪਣੇ ਵੱਲੋਂ ਇੱਕ ਚੈਰੀਟੇਬਲ ਹਸਪੀਟਲ ਜਾਂ ਡਿਸਪੈਂਸਰੀ ਗੱਲ ਕੀਤੀ ਜਾਵੇ ਉਹ ਵੀ ਖੋਲ੍ਹੀ ਗਈ ਸੀ, ਉਹਦੀ ਕੀ ਸਥਿਤੀ ਹੈ ਅੱਜ ਦੇ ਟਾਈਮ 'ਚ?
ਬਹੁਤ ਵਧੀਆ ਚੱਲ ਰਹੀ ਹੈ ਜੀ। ਬੜੇ ਵਿਚਾਰੇ ਜਿਹੜੇ ਠੀਕ ਹੋ ਹੋ ਕੇ ਜਾ ਰਹੇ ਨੇ, ਮਤਲਬ 2-3 ਵਾਰੀ 'ਚ ਆ ਕੇ ਬੰਦਾ ਮਤਲਬ ਠੀਕ ਹੋ ਜਾਂਦਾ ਤਿੰਨ ਕੁ ਵਾਰੀ 'ਚ। ਉਹਦਾ ਕਾਰਨ ਇਹ ਹੈ ਵੀ ਤੁਹਾਡੇ ਟੈਸਟ ਸਹੀ ਹੋ ਜਾਣੇ ਆ, ਤੁਹਾਨੂੰ ਦਵਾਈ ਵਧੀਆ ਮਿਲ ਜਾਣੀ ਹੈ ਤੇ ਐਟੋਮੈਟਿਕ ਹੀ ਬੰਦੇ ਦਾ ਜਿਹੜਾ ਇਲਾਜ ਹੋ ਜਾਂਦਾ। ਇਸ ਕਰਕੇ ਵੀ ਬਹੁਤ ਲੋਕਾਂ ਦਾ ਇੱਥੋਂ ਭਲਾ ਹੋ ਰਿਹਾ। ਕੋਈ ਟੈਸਟ ਦਾ ਪੈਸਾ ਨਹੀਂ, ਕੋਈ ਦਵਾਈ ਦਾ ਪੈਸਾ ਨਹੀਂ, ਕੋਈ ਡਾਕਟਰ ਦੀ ਫੀਸ ਨਹੀਂ, ਮਤਲਬ ਜ਼ੀਰੋ ਤੇ ਕੋਈ ਪਰਚੀ ਦਾ ਇੱਕ ਪੈਸਾ ਵੀ ਨਹੀਂ ਲਿਆ ਜਾਂਦਾ ਜੀ ਇੱਥੇ।
ਜੀ, ਮਤਲਬ ਦੱਸਿਆ ਜਾਵੇ ਇੱਥੇ ਲੈਬੋਰਟਰੀ ਦੀ ਵੀ ਫੈਸਿਲਿਟੀ ਪੂਰੀ ਇੱਥੇ ਕਰ ਦਿੱਤੀ ਗਈ ਹੈ।
ਹਾਂਜੀ, ਪੂਰੀ ਸਪੈਲ 'ਚ ਜਿੰਨੇ ਸਾਡੇ ਬਲੱਡ ਹੁੰਦੇ ਆ, ਜਿਹੜੇ ਸਾਡੇ ਲੋੜ ਹੁੰਦੇ ਆ, ਉਹ ਸਾਰੇ ਹੁੰਦੇ ਆ ਜੀ ਬਲੱਡ ਟੈਸਟ ਜਿਹੜੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹੈਗਾ ਵੀ ਇੱਕ ਅਸੀਂ ਦੂਜੀ ਸਥਾਨ ਆ ਜਿਹੜਾ ਸਾਡਾ ਮੁਕਤਸਰ ਸਾਹਿਬ ਮਧੀਰ, ਉੱਥੇ ਵੀ ਇੱਕ ਖੋਲ੍ਹੀ ਜਾਊਗੀ ਇੱਦਾਂ ਦੀ ਚੈਰੀਟੇਬਲ। ਇੱਕ ਅਸੀਂ ਮਾਝੇ 'ਚ ਖੋਲ੍ਹਣਾ ਚਾਹੁੰਦੇ ਹਾਂ। ਮਤਲਬ ਤਿੰਨ ਜਗ੍ਹਾ 'ਤੇ ਮੇਨ ਹੋ ਜਾਣਗੀਆਂ, ਫਿਰ ਵੱਡਾ ਹਸਪੀਟਲ ਬਣਾਉਣਾ ਸ਼ੁਰੂ ਕਰਾਂਗੇ ਜੀ।
ਜਿਹੜਾ ਹਸਪੀਟਲ ਦਾ ਪ੍ਰਪੋਜ਼ਲ ਤੁਸੀਂ ਇਹ ਕਹਿ ਰਹੇ ਹੋ, ਉਹ ਤੇ ਹੁਸ਼ਿਆਰਪੁਰ ਵਿੱਚ ਹੈ ਕਿ ਹੋਰ ਪਾਸੇ ਜਾਂ ਇਸ ਸਥਾਨ ਦੇ ਨਾਲ ਹੀ ਕਿਤੇ ਹੈ?
ਇਸੇ ਸਥਾਨ ਦੇ ਨਾਲ ਹੀ ਜ਼ਮੀਨ ਲਈ ਹੈ ਜੀ। ਇੱਥੇ ਨਾਲ ਇੱਥੇ ਜਿਹੜਾ ਪੈਟਰੋਲ ਪੰਪ ਆ, ਉੱਥੇ 7 ਕਿੱਲੇ ਲਏ ਆ। ਅਸੀਂ ਹੋਰ ਵੀ ਲੱਗੇ ਹੋਏ ਆ ਵੀ ਨਾਲ ਹੋਰ ਬਣ ਜੇ ਤੇ ਵੱਡੇ ਲੈਵਲ 'ਤੇ ਹਸਪੀਟਲ ਤਿਆਰ ਹੋਵੇ ਜੀ।
ਇਹ ਤਾਂ ਗੱਲ ਹੋ ਗਈ ਜੋ ਆਪਣੀ ਲੋਕਾਂ ਦੇ ਦੁੱਖ ਤੁਸੀਂ ਦੂਰ ਕਰ ਰਹੇ ਹੋ। ਹੁਣ ਨਾਲ ਨਾਲ ਇਹ ਜੋ ਕੀਰਤਨ ਦਰਬਾਰ ਸੰਸਥਾ ਵੱਲੋਂ ਕਰਾਇਆ ਜਾ ਰਿਹਾ, ਇਹਦੇ ਲਈ ਕਿੱਦਾਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ?
ਇਹਦੇ ਲਈ ਜੀ ਤਿਆਰੀਆਂ ਬਹੁਤ ਜ਼ੋਰਾਂ ਸ਼ੋਰਾਂ 'ਤੇ ਹੈ। ਸੰਗਤ ਪੂਰੇ ਪੰਜਾਬ ਤੋਂ ਆਉਂਦੀ ਹੈ। ਸਾਰੇ ਜਿੰਨੇ ਜ਼ਿਲ੍ਹਿਆਂ 'ਚ ਸਾਡੀਆਂ ਗੱਡੀਆਂ ਜਾਂਦੀਆਂ, ਉਹਨਾਂ ਜ਼ਿਲ੍ਹਿਆਂ ਤੋਂ ਬੱਸਾਂ ਭਰ ਭਰ ਕੇ ਆਉਂਦੀਆਂ। ਘੱਟ ਤੋਂ ਘੱਟ 35-40 ਬੱਸਾਂ ਤਾਂ ਇਕੱਲੇ ਮੁਕਤਸਰ ਜ਼ਿਲ੍ਹੇ ਤੋਂ ਆਉਂਦੀਆਂ ਜੀ। ਅਤੇ ਹੋਰ ਜ਼ਿਲ੍ਹੇ ਲਾ ਲਓ, ਆਪਣਾ ਸੰਗਰੂਰ ਲਾ ਲਓ, ਬਰਨਾਲਾ ਲਾ ਲਓ, ਬਠਿੰਡਾ ਲਾ ਲਓ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੋਗਾ, ਸਾਰੇ ਇਲਾਕਿਆਂ ਤੋਂ ਇੱਧਰੋਂ ਆਪਣਾ ਗੁਰਦਾਸਪੁਰ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਮਤਲਬ ਹਰ ਇੱਕ ਜ਼ਿਲ੍ਹਿਆਂ ਦੇ ਵਿੱਚੋਂ ਬੱਸਾਂ ਆਉਂਦੀਆਂ ਜੀ। ਸੰਗਤ ਬਾਹਰੋਂ ਬਹੁਤ ਆਉਂਦੀ ਹੈ ਅਤੇ ਉਹਨਾਂ ਨੂੰ ਬੜਾ ਚਾਅ ਵੀ ਇਹ ਸੇਵਾ ਜਿਹੜੀ ਚੱਲ ਰਹੀ ਹੈ, ਕਿਉਂਕਿ ਉਹਦੇ ਨਾਲ ਇਸ ਕਰਕੇ ਜੁੜੇ ਸਿਵਲ ਹਸਪੀਟਲਾਂ ਦੇ ਵਿੱਚ ਹਰ ਕੋਈ ਜਾਂਦਾ।
ਫਿਰ ਉੱਥੇ ਸਾਡੇ ਉਹਨਾਂ ਨੂੰ ਸੁਨੇਹਾ ਮਿਲਦਾ ਵੀ ਇੱਥੇ ਸਮਾਗਮ ਹੈ, ਪਰ ਉਹ ਇਸ ਕਰਕੇ ਚਾਅ 'ਚ ਹੀ ਆਉਂਦੇ ਵੀ ਅਸੀਂ ਗੁਰੂ ਰਾਮਦਾਸ ਮਹਾਰਾਜ ਦੇ ਉਸ ਰਸੋਈ ਦੇ ਦਰਸ਼ਨ ਕਰਕੇ ਆਉਣੇ ਆ ਜੀ।
ਇਹ ਜੋ ਕੀਰਤਨ ਦਰਬਾਰ ਕਰਾਇਆ ਜਾ, ਉਹਦੇ ਦੀਵਾਨ ਜਿਹੜਾ ਲਗਾਇਆ ਜਾ ਰਿਹਾ, ਕਿੰਨੀ ਜਗ੍ਹਾ ਵਿੱਚ ਲਗਾਇਆ ਜਾ ਰਿਹਾ?
ਇਹ ਸਾਰੇ 15-20 ਕਿੱਲੇ ਹੈਗੇ ਆ ਜੀ, ਕਿਉਂਕਿ ਬਹੁਤ ਵੱਡਾ ਹਾਲ ਆ। ਵੈਸੇ ਸਾਨੂੰ ਜ਼ਮੀਨ ਇੱਦਾਂ ਵੀ ਪੂਰੀ ਪੂਰੀ ਆ ਇੱਥੇ, ਤੇ ਅਸੀਂ ਹਰ ਵਾਰੀ ਸਾਡਾ ਜਿਹੜਾ ਅਸੀਂ ਪ੍ਰਬੰਧ ਕਰਦੇ ਹਾਂ ਆਪਦੇ, ਜਾਣੀ ਅਸੀਂ ਡਬਲ ਕਰਦੇ ਹਾਂ, ਡਬਲ ਵੀ ਫਿਰ ਛੋਟਾ ਪੈ ਜਾਂਦਾ ਜੀ। ਤੇ ਆਉਣ ਵਾਲੇ ਸਮੇਂ 'ਚ ਲੱਗੇ ਹਾਂ, ਬੇਨਤੀ ਕਰ ਰਹੇ ਹਾਂ ਖੇਤਾਂ ਵਾਲੇ ਜ਼ਿਮੀਂਦਾਰਾਂ ਨੂੰ ਵੀ ਭਾਈ ਜਿੰਨਾ ਵੀ ਹੁੰਦਾ ਏਰੀਆ ਥੋੜ੍ਹਾ ਵਿਹਲਾ ਕਰਿਆ ਕਰੋ। ਕੁਛ ਕਰ ਰਹੇ ਆ ਐਤਕੀ, ਕਈਆਂ ਨੇ ਝੋਨਾ ਝਾਨਾ ਵੱਢਤਾ, ਜਗ੍ਹਾ ਥੋੜ੍ਹੀ ਪੈ ਜਾਂਦੀ ਆ। ਤੇ ਅਸੀਂ ਇਹੀ ਅਪੀਲ ਕਰਾਂਗੇ ਜਿੰਨੇ ਵੀ ਸਾਡੇ ਲਾਗੇ ਛਾਗੇ ਖੇਤ ਆ ਤੇ ਵੀ ਉਹਨਾਂ ਨੂੰ ਕਹਿੰਦੇ ਭਾਈ ਕੋਈ ਹੋਰ ਫਸਲ ਬੀਜ ਲਿਆ ਕਰੋ, ਵੀ ਇਹ ਜਿਹੜੀ ਸਮਾਗਮ ਦੇ ਵਿੱਚ ਕੋਈ ਦਿੱਕਤ ਨਾ ਆਵੇ ਜੀ।
ਤੇ ਇਸ ਲਈ ਤੁਹਾਨੂੰ ਪਾਰਕਿੰਗ ਦੀ ਬਹੁਤ ਵੱਡੀ ਸਮੱਸਿਆ ਆਉਂਦੀ ਹੋਵੇਗੀ, ਕਿਉਂਕਿ ਗੱਡੀਆਂ ਪੰਜਾਬ ਭਰ ਚੋਂ ਆਉਂਦੀਆਂ ਨੇ। ਪਾਰਕਿੰਗ ਦਾ ਤੁਸੀਂ ਕਿਸ ਤਰ੍ਹਾਂ ਇੰਤਜ਼ਾਮ ਕਰਦੇ ਹੋ?
ਇਸੇ ਬਸ ਉਹੀ ਬੇਨਤੀਆਂ ਮਿੰਨਤਾਂ ਕਰ ਕਰਕੇ ਵੀ ਹਰ ਜ਼ਿਮੀਂਦਾਰਾਂ ਨੂੰ ਕਿਹਾ ਵੀ ਛੇਤੀ ਆਪਣਾ ਝੋਨਾ ਵੱਢੋ, ਕੋਲ ਵੱਢੀ ਜਾਂਦੇ ਆ। ਤੇ ਇਸ ਕਰਕੇ ਥੋੜ੍ਹਾ ਜਿਹਾ ਇਲਾਕੇ ਦੇ ਵਿੱਚ ਹੁੰਦਾ ਹੀ ਹੈ ਜੀ ਹਰ ਇੱਕ ਨੂੰ ਲਾਲਚ ਵੀ ਚਲੋ ਭਾਈ ਖੇਤੀਬਾੜੀ ਹੋ ਜੇ, ਪਰ ਉਹ ਆਏਂ ਆ ਵੀ ਇਹ ਵੀ ਬਹੁਤ ਵੱਡੀ ਗੱਲ ਹੈ ਜਿਹੜਾ ਇਸ ਇਲਾਕੇ ਦੇ ਵਿੱਚ ਐਡਾ ਵੱਡਾ ਸਮਾਗਮ ਹੋਣਾ, ਤੇ ਸਾਡੇ ਲੋਕਾਂ ਨੂੰ, ਸਾਡੇ ਲੋਕਲ ਲੋਕਾਂ ਨੂੰ ਇਹ ਮਾਣ ਹੋਣਾ ਚਾਹੀਦਾ ਵੀ ਸਾਡੇ ਹੁਸ਼ਿਆਰਪੁਰ ਦੇ ਵਿੱਚ ਪੂਰੇ ਪੰਜਾਬ ਤੋਂ ਦੁਨੀਆ ਆਉਂਦੀ ਹੈ ਸਮਾਗਮ 'ਤੇ। ਤੇ ਇਸ ਕਰਕੇ ਅਸੀਂ ਉਹਨਾਂ ਦੀ ਸੇਵਾ ਦੇ ਵਿੱਚ ਕੋਈ ਕਮੀ ਨਾ ਆਵੇ, ਉਹਨਾਂ ਨੂੰ ਅਸੀਂ ਪੂਰਾ ਮਤਲਬ ਉਹਨਾਂ ਦਾ ਸਹਿਯੋਗ ਕਰੀਏ ਤੇ ਸਾਰਿਆਂ ਨੂੰ ਇਹ ਸਹਿਯੋਗ ਕਰਨਾ ਚਾਹੀਦਾ ਜੀ।
ਇਹ ਆਖਰ ਵਿੱਚ ਤੁਸੀਂ ਸੰਗਤਾਂ ਲਈ ਕੀ ਸੰਦੇਸ਼ ਦੇਣਾ ਚਾਹੋਗੇ, ਕਿਉਂਕਿ 4 ਅਕਤੂਬਰ ਨੂੰ ਕੀਰਤਨ ਦਰਬਾਰ ਹੋ ਰਿਹਾ ਹੈ, ਉਹਨਾਂ ਲਈ ਇਹ ਕਿੱਦਾਂ ਦੇ ਪ੍ਰਬੰਧ ਕੀਤੇ ਗਏ ਨੇ?
ਮੈਂ ਕਿਹਾ ਜੀ, ਸੰਗਤ ਲਈ ਵਧੀਆ ਪ੍ਰਬੰਧ ਅਸੀਂ ਸਾਡੇ ਜਿਹੜੇ ਸਥਾਨ ਵੱਲੋਂ ਆ ਵੀ ਨਾ ਕੋਈ ਇੱਥੇ ਕਮੇਟੀ ਹੈ, ਕੋਈ ਵੀ ਇੱਦਾਂ ਦਾ ਇੱਥੇ ਕੋਈ ਹੈ ਨਹੀਂ ਗਾ ਵੀ ਜਿਹੜਾ ਕੋਈ ਇੱਕ ਬੰਦਾ ਕਿਸੇ ਨੂੰ ਕਵੇ ਭਾਈ ਤੂੰ ਆਹ ਗੱਲ। ਸਾਰੀਆਂ ਸੰਗਤਾਂ ਆਪੋ ਤਾਂ ਆਪ ਆਪਣੇ ਜ਼ਿੰਮੇਵਾਰੀਆਂ ਸਮਝਦੀਆਂ ਹੋਈਆਂ ਆਪੋ ਆਪਣੀਆਂ ਤਿਆਰੀਆਂ ਕਰ ਰਹੇ ਆ। ਕੋਈ ਪਾਰਕਿੰਗ ਦੀ ਤਿਆਰੀ ਕਰ ਰਿਹਾ, ਕੋਈ ਮਤਲਬ ਜੋੜੇ ਘਰ ਜਿਨ੍ਹਾਂ ਨੇ ਸੇਵਾ ਲੈਣੀ ਹੈ, ਕਿਸੇ ਨੇ ਸਕੂਟਰਾਂ ਦੇ ਜਿਹੜੀ ਪਾਰਕਿੰਗ ਉਹਦੀ ਵੱਖਰੀ ਪਾਰਕਿੰਗ ਹੁੰਦੀ ਹੈ, ਤੇ ਪ੍ਰਸ਼ਾਦੇ ਪਾਣੀ ਦਾ ਜਿਹੜੇ ਕਿ ਹਲਵਾਈ ਜਿਹੜੇ ਬਾਹਰੋਂ ਬੁਲਾਉਣੇ ਪੈਂਦੇ ਸਾਨੂੰ, ਜਿਹੜੇ ਕਿ ਘੱਟ ਤੋਂ ਘੱਟ 100-150 ਬੰਦਾ ਹਲਵਾਈਆਂ ਦੀ ਟੀਮ ਦਾ ਹੁੰਦਾ। ਤੇ ਇਸ ਕਰਕੇ ਪੂਰੇ ਜੋਰਾਂ ਸ਼ੋਰਾਂ ਤੇ ਅਸੀਂ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਵੱਲੋਂ ਇਹ ਪੂਰੀ ਹੁੰਦਾ ਵੀ ਭਾਈ ਸੰਗਤ ਆਵੇ, ਅਸੀਂ ਉਹਨਾਂ ਦੀ ਚਾਅ ਦੇ ਨਾਲ ਸੇਵਾ ਕਰਨੀ ਹੈ। ਅਸੀਂ ਸੇਵਾ ਇੱਦਾਂ ਕਰਨੀ ਵੀ ਜਿੱਦਾਂ ਕਿ ਆਪਾਂ ਕਿਸੇ ਪ੍ਰੋਗਰਾਮ 'ਤੇ ਜਾਂ ਵਿਆਹ ਸ਼ਾਦੀ 'ਤੇ ਜਾਂਦੇ ਹਾਂ ਤੇ ਸਾਨੂੰ ਚਾਅ ਆਉਂਦਾ ਗੁਰੂ ਰਾਮਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ, ਇਹ 'ਤੇ ਸੰਗਤ ਆ ਰਹੀ ਹੈ ਤੇ ਅਸੀਂ ਇਹਦੇ ਪੂਰੇ ਚਾਵਾਂ ਚਾਵਾਂ ਦੇ ਨਾਲ ਇਹਨਾਂ ਦੀ ਸੰਗਤ ਆਈ ਦੀ ਹੋਈ ਸੇਵਾ ਕਰਨੀ ਹੈ ਜੀ।
ਇਹ ਸਨ ਬਰਾੜ ਸਾਹਿਬ, ਜਿਹਨਾਂ ਨੇ ਦੱਸਿਆ ਕਿ ਧੰਨ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਵੱਲੋਂ ਜੋ ਲੰਗਰ ਸੇਵਾ ਚਲਾਈ ਜਾਂਦੀ, ਭਾਈ ਮਨਜੀਤ ਸਿੰਘ ਦਾ ਜਿਹੜਾ ਬਹੁਤ ਵੱਡਾ ਸਹਿਯੋਗ ਆ, ਜੋ ਕਿ US ਵਿੱਚ ਰਹਿੰਦੇ ਨੇ, ਉਹਨਾਂ ਦੇ ਸਹਿਯੋਗ ਸਦਕਾ ਹੀ ਇਹ ਰਸੋਈ ਚਲਾਈ ਜਾ ਰਹੀ ਹੈ। ਨਾਲ ਦੇ ਨਾਲ ਡਾਕਟਰ ਸਾਹਿਬ ਵੀ ਸੇਵਾ ਨਿਭਾ ਰਹੇ ਨੇ। ਜਲਦੀ ਇੱਥੇ ਹਸਪੀਟਲ ਦੀ ਵੀ ਉਸਾਰੀ ਹੋ ਰਹੀ ਹੈ। ਨਾਲ ਦੇ ਨਾਲ ਦੱਸ ਦਈਏ ਕਿ ਜੋ 4 ਅਕਤੂਬਰ ਨੂੰ ਕੀਰਤਨ ਦਰਬਾਰ ਹੋਣਾ, ਉਹਦੀਆਂ ਤਿਆਰੀਆਂ ਵੀ ਮੁਕੰਮਲ ਕਰ ਲਈਆਂ ਗਈਆਂ ਨੇ ਔਰ ਧੰਨ ਸਾਹਿਬ ਸ਼੍ਰੀ ਗੁਰੂ ਰਾਮਦਾਸ ਜੀ ਦੀ ਜੋ ਅਪਾਰ ਕਿਰਪਾ ਸਾਰੀ ਸੰਗਤ ਤੇ ਹੋ ਸਕੇ। Ajit Web TV ਲਈ ਹੁਸ਼ਿਆਰਪੁਰ ਤੋਂ ਹਰਜਾਪ ਸਿੰਘ ਦੀ ਰਿਪੋਰਟ।